ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮਹਿੰਦਰਾ ਅਰਜਨ 605 Di tractor ਆ, ਮਾਲਕ ਆਪਣੇ ਕੋਲੇ ਆ ਜੀ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਸਾਰੇ ਵਧੀਆ, ਤੁਸੀਂ ਦੱਸੋ?
ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਭਰਾ ਜਿਹੜਾ ਤੁਸੀਂ ਸਾਡੇ ਕੋਲ ਚੱਲ ਗਏ।
ਹਾਂਜੀ ਬਾਈ, ਤੁਹਾਡਾ ਵੀ ਧੰਨਵਾਦ। ਤੇ ਸਭ ਤੋਂ ਪਹਿਲਾਂ ਅਰਜਨ ਇਹ ਮਾਡਲ ਕਿਹੜਾ?
ਇਹ ਮਾਡਲ ਵੀਰੇ 2013 ਜੀ ਹੈ।
ਠੀਕ ਆ ਬਾਈ।
2013 ਮਾਡਲ, ਪਹਿਲੀ ਪਾਰਟੀ ਦਾ tractor, ਖੁਦ ਮਾਲਕਾਂ ਦਾ ਨਵਾਂ ਕਢਾਇਆ tractor ਆਪਦਾ।
ਫਸਟ ਓਨਰ ਆ।
ਹਾਂ, PB 13 number ਹੈ ਜੀ।
PB 13 Sangrur ਦਾ ਨੰਬਰ ਆ।
ਸੰਗਰੂਰ ਦਾ ਨੰਬਰ ਹੈ। ਇਹਦਾ ਆਈਡੀ ਪ੍ਰੂਫ, ਜੋ ਵੀ ਬੰਦੇ ਨੂੰ ਆਈਡੀ ਚਾਹੀਦੀ ਹੈ, ਸਾਰਾ ਕੁਝ ਮਿਲੂਗਾ।
ਮਤਲਬ ਆਧਾਰ ਕਾਰਡ ਤਾਂ ਹੀ ਨਾਲ ਦਿਓਗੇ?
ਆਧਾਰ ਕਾਰਡ ਯਾਰ ਕੁਝ ਵੀ ਨਾ ਕਰਾਉਣ ਤੱਕ ਜ਼ਿੰਮੇਵਾਰੀ ਆਪਣੀ ਯਾਰ।
ਠੀਕ ਆ, ਗੱਲ ਕਰੀਏ।
ਹਾਂ, ਕੋਈ ਬਾਈ ਲੋਨ ਤੇ ਨਹੀਂ, ਨਗਦ ਕੈਸ਼ ਦਾ tractor ਹੈ ਇਹ।
ਠੀਕ ਆ।
ਨਗਦਾਂ ਦਾ ਕਢਾਇਆ ਬੰਦੇ ਦਾ।
ਠੀਕ ਆ।
ਆਈਡੀ ਪ੍ਰੂਫ ਆਪਣੇ ਕੋਲੇ ਹੈਗਾ ਬਾਈ ਦਾ। ਤੇ ਨਾ ਇਹ ਮੰਨ ਕੇ ਚੱਲ ਗੜੱਚ ਦੇਣੇ ਨਾ ਹੋ ਜੂਗਾ ਤਿੰਨਾਂ ਦਿਨਾਂ 'ਚ।
ਠੀਕ ਆ ਬਾਈ। ਠੀਕ ਆ, ਫਸਟ ਓਨਰ ਆ ਹਜੇ।
ਫਸਟ ਓਨਰ ਬਾਈ, ਆਪਣੀ ਗਾਰੰਟੀ ਹੈ ਇਹ ਚੀਜ਼ ਦੀ ਆ।
ਤੇ ਗੱਲ ਕਰੀਏ ਬਾਈ ਟਾਇਰਾਂ ਦੀ।
ਟਾਇਰਾਂ ਦੀ ਗੱਲ ਕਰਕੇ ਬਾਈ, ਮੂਹਰਲੇ ਟਾਇਰ MRF company ਦੇ 90 ਪੈਸੇ, 85 ਤੋਂ 90 ਪੈਸੇ।
ਹਾਂ। ਠੀਕ ਆ।
ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ 90 ਪੈਸੇ, ਜਮਾਂ ਖਰੇ ਟਾਇਰ ਆ 90 ਪੈਸੇ।
ਠੀਕ ਆ।
ਬਾਡੀ ਲਾਈਨ ਤੇ ਮੇਰਾ ਵੀਰ ਇੱਕ ਵਾਰੀ ਕੈਮਰਾ ਮਾਰ ਕੇ ਚੈੱਕ ਕਰਾ ਦੇ, ਜੋ ਕੰਪਨੀ ਦੀਆਂ ਰਬੜਾਂ ਰੂੜਾਂ ਹੁੰਦੀਆਂ ਸੱਲਾਂ 'ਚ, ਉਹ ਸਾਰੀਆਂ ਰਬੜਾਂ ਰੂੜਾਂ ਹਜੇ ਉਵੇਂ ਹੀ ਪਈਆਂ, ਵੇਖ ਲੈ ਬਾਈ।
ਠੀਕ ਆ।
ਹਜੇ ਤੱਕ ਵੇਖੀ ਬਾਈ, ਪਾਈਪਾਂ ਦਾ ਰੰਗ ਸਾਰਾ, ਕਲਾਂਪਾਂ ਕਲੂੰਪਾਂ ਦਾ ਰੰਗ, ਏਜੰਸੀ ਵਾਲਾ ਰੰਗ ਸਾਰਾ ਰੇਟ ਤੋਂ ਉਵੇਂ ਹੀ ਪਿਆ ਜੀ।
ਠੀਕ ਆ ਬਾਈ। ਹਾਂ ਹਾਂ। ਠੀਕ ਆ, tractor ਜਾਣੀ ਕਿ ਬਾਡੀ ਲਾਈਨ ਸ਼ੋ ਸ਼ੂ ਦਾ ਸਾਰਾ ਰੀਜਨਲ ਆ।
ਮੈਂ ਨਾ ਵੀ ਆਪਣੀ ਗਾਰੰਟੀ ਹੋਊਗੀ, ਜਿੱਥੋਂ ਕਿਤੋਂ ਰੰਗ ਲਿਆ, ਚਲੋ ਲਿਆ ਵੱਖ ਆ ਜਿਵੇਂ ਕੰਪਨੀ ਦਾ ਰੰਗ ਆ ਬਾਈ, ਜਿੱਥੋਂ ਕਿਤੋਂ ਚਲੋ ਰੰਗ ਲੈ ਜਾਂਦਾ ਮਾੜਾ ਮੋਟਾ ਕੱਦੂ ਕੁੱਦੂ ਚ ਵੜਦਾ tractor, ਉੱਥੋਂ ਲਿਆ ਵਾ।
ਅਰੇ ਹਾਂ। ਠੀਕ ਆ।
ਪਰ ਰੀਨਲ ਦੀ ਆਪਣੀ ਗਾਰੰਟੀ ਆ ਬਾਈ। ਸਮਾਨ ਏਜੰਸੀ ਵਾਲਾ ਦੇਖ ਲੈ ਵੀ ਪੂਰਾ ਸਮਾਨ ਆ, ਮਗਰਾੜਾਂ ਤੇ ਡੰਡੇ, ਬੈਂਪਰ, ਛਤਰੀ, ਡੰਡਾ ਫੱਟੀ ਆ, ਕਿੱਲੀਆਂ ਤੇ ਕਰਨਾਲ ਆ ਬਾਈ ਡੰਡੇ ਦੀਆਂ। ਐ ਨਹੀਂ ਤੈਨੂੰ ਕਹਿ ਸਕਦਾ ਮੈਨੂੰ ਗਾਹਕ ਆ ਕੇ ਵੀ ਡੰਡਾ ਹੈ ਨਹੀਂ, ਫੱਟੀ ਹੈ ਨਹੀਂ।
ਠੀਕ ਆ, ਵੀ ਨਾਗ ਪੂਰੇ ਕਰਕੇ ਦਿਓਗੇ?
ਸਾਰਾ ਸਮਾਨ ਨਾਲ ਦਾ ਪੂਰੇ ਨਾ ਕਰਕੇ। ਹੁੱਕ ਏਜੰਸੀ ਦੀ ਨਾਲ ਦੀ ਬਾਈ ਵੇਖ ਲਾ, ਪੂਰੀ ਸਾਫ਼ ਹੁੱਕ ਪਈ ਆ, 13 ਮਾਡਲ ਦੀ ਹੁੱਕ ਨਾਲ ਦੀ ਹੈ ਨਾ।
ਠੀਕ ਆ ਬਾਈ, ਠੀਕ ਆ।
ਹਾਂ, ਪੂਰਾ ਨਵਾਂ tractor, ਕੋਰਾ ਪੰਜਾਬ ਨੰਬਰ ਬਾਈ ਜੀ, ਨਗਦ ਕੈਸ਼ ਦਾ tractor ਹੈ। ਤੇ ਬਾਡੀ ਲਾਈਨ ਦੀ ਸ਼ੋਅ ਤੇ ਕੈਮਰਾ ਮਾਰ ਕੇ ਮੇਰਾ ਬਾਈ ਇੱਕ ਵਾਰੀ ਚੈੱਕ ਕਰਾ ਦੇ, ਪੂਰਾ ਨਵਾਂ tractor ਜਿਹਨੂੰ ਕਹਦੇ ਯਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕੋਰਾ ਰੰਗ ਦਾ।
ਕਾਗਜ਼ ਪੱਤਰਾਂ ਦਾ ਓਕੇ ਆ।
ਕਾਗਜ਼ ਪੱਤਰਾਂ ਦੀ ਬਾਈ ਆਪਣੀ ਫੁੱਲ ਗਾਰੰਟੀ ਹੋਊਗੀ, ਨਾ ਹੋਣ ਤੱਕ ਵੀ ਜ਼ਿੰਮੇਵਾਰੀ ਆਪਣੀ।
ਠੀਕ ਆ।
ਤੇ ਜਿਹੜੀ ਗੱਲ ਰਹਿ ਗਈ ਬਾਈ, ਆਪਣੇ ਪੈਸੇ ਲਾਏ ਹੁੰਦੇ ਆ, ਜੋ ਆਪਣਾ ਮੂਹਰਲੇ ਚੱਕੇ ਚੁੱਕੇ ਹੱਬਾਂ ਇਹ ਗਲੀਸ ਕੀਤੀਆਂ ਹੁੰਦੀਆਂ ਤੇ ਡੀਜ਼ਲ ਫਿਲਟਰ ਨਵੇਂ ਹੁੰਦੇ ਆ, ਮੁਗਲੈਲ ਦੀ ਸਰਵਿਸ ਨਵੀਂ ਹੁੰਦੀ ਆ ਬਾਈ ਆਪਣੀ।
ਠੀਕ ਆ। ਬਈ ਆਏ ਨਹੀਂ ਵੀ ਜਾ ਕੇ, ਆਏ ਨਹੀਂ ਵੀ ਜਾ ਕੇ ਮਿਸਤਰੀ ਕੋਲੇ ਖੜਾ ਰਹੋ, ਜੋੜਨਾ ਹੀ ਆ।
ਨਾ ਨਾ ਬਾਈ ਜੀ, ਮੁਗਲੈਲ ਦੀ ਸਰਵਿਸ ਆਪਣੀ ਹਰ ਇੱਕ tractor ਦੀ ਨਵੀਂ ਹੋਈ ਹੁੰਦੀ ਆ। ਡੀਜ਼ਲ ਫਿਲਟਰ, ਮੁਗਲੈਲ ਫਿਲਟਰ ਨਵੇਂ ਲਾਏ ਹੁੰਦੇ ਆ ਆਪਣੇ।
ਠੀਕ ਆ।
ਮੂਹਰਲੀਆਂ ਹੱਬਾਂ ਹੁੱਬਾਂ ਆਹ ਖੋਲ ਕੇ ਚੱਕੇ ਆਪਣੀ ਤਸੱਲੀ ਕਰੀ ਹੁੰਦੀ ਆ ਵੀਰ।
ਠੀਕ ਆ ਵੀਰੇ।
ਹਾਂ ਬਈ, ਆਏ ਨਹੀਂ ਆਪਾਂ ਵੀ ਲਾਂਭੇ ਵਾਲਾ ਸੌਦਾ ਵੇਚ ਕੇ ਰਾਜੀ ਨਹੀਂ ਭਰਾ।
ਠੀਕ ਆ, ਹੁਣ ਗੱਲ ਕਰੀਏ tractor ਦੀ ਡਿਮਾਂਡ ਆ।
ਡਿਮਾਂਡ ਦੀ ਗੱਲ ਕਰਕੇ ਵੀਰੇ, ਡਿਮਾਂਡ ਤਾਂ ਮੇਰਾ 13 ਮਾਡਲ ਦਾ ਰੇਟ ਹੈਗਾ 4,25,000 ਰੁਪਿਆ।
4,25,000।
ਹਾਂ, 4.25 ਰੇਟ ਆ।
ਠੀਕ ਆ।
ਜੇ ਕੋਈ ਤੇਰੀ ਬੰਦਾ ਐਡ ਵੇਖ ਕੇ ਪਹੁੰਚਦਾ, ਮੈਂ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ।
ਠੀਕ ਆ। ਠੀਕ ਆ।
ਠੀਕ ਆ, ਮੈਂ ਇਹ ਨਹੀਂ ਗਾਹਕ ਨੂੰ ਕਹਿੰਦਾ ਵੀ ਮੇਰੇ ਕੋਲੇ ਚੱਲ ਕੇ ਆ, ਮੈਂ ਫੇਰ ਡਿਸਕਾਊਂਟ ਦਊਂ।
ਹਾਂ ਹਾਂ। ਠੀਕ ਆ, ਵੀਡੀਓ ਤੇ ਦੇ ਦਿਓ।
ਮੈਂ ਤੇਰੀ ਐਡ ਤੇ ਆ ਤੇਰੀ ਤੇ।
ਹਾਂ, ਠੀਕ ਆ।
ਤੇਰਾ ਮਾਣ ਹੀ ਆ ਇੱਕ।
ਠੀਕ ਆ ਵੀਰੇ।
ਠੀਕ ਆ।
ਠੀਕ ਆ ਬਾਈ।
ਇੱਕੋ ਰੇਟ ਆ।
ਹਾਂਜੀ।
ਮੈਨੂੰ ਬੰਦਾ 4.5 ਮੁੱਲ ਕਰਾ ਲੇ, 4.25 ਕਰਾ ਲੇ, 4.25 ਰੇਟ ਆ ਵੈਸੇ ਮੇਰਾ।
4.25 ਲੱਖ ਆ।
4.25 ਲੱਖ ਰੁਪਈਆ ਰੇਟ ਆ, 4 ਲੱਖ ਰੁਪਈਏ ਦਾ ਆਪਾਂ tractor ਦੇਵਾਂਗੇ।
ਠੀਕ ਆ।
25,000 ਰੁਪਈਆ ਤੇਰੀ ਜ਼ਬਾਨ ਨੂੰ ਛੋਟ।
ਛੋਟ ਆ ਵੀ ਵੀਡੀਓ ਜਿਹੜਾ ਸ਼ੇਅਰ ਕਰਕੇ ਆ ਗਿਆ।
ਹਾਂ ਹਾਂ, ਸ਼ੇਅਰ ਕਰਕੇ ਆਵੇ ਬਾਈ, ਸਕਰੀਨਸ਼ਾਟ ਲੈ ਕੇ ਆ ਜੇ ਵੀ ਆ ਵੀਰ ਦੀ ਐਡ ਤੇ ਪਹੁੰਚੇ ਆ, 25,000 ਰੁਪਈਆ ਉਹਨੂੰ ਡਿਸਕਾਊਂਟ ਦੇ ਦਾ ਆਪਾਂ।
ਠੀਕ ਆ, ਸਿੱਧਾ ਡਿਸਕਾਊਂਟ ਆ।
ਹਾਂ, ਮੈਂ 10 ਨਹੀਂ, 5 ਨਹੀਂ, 25,000 ਦਾ ਡਿਸਕਾਊਂਟ ਆ।
ਠੀਕ ਆ, ਠੀਕ ਆ। ਇੱਕ ਹਾਂ ਬਾਈ,
ਤੇ ਜਿਹੜੀ ਗੱਲ ਰਹਿ ਗਈ ਵੀਰੇ, ਇਹ tractor ਬਾਰੇ ਕਿਸੇ ਨੇ ਆਪਣੇ ਤੋਂ ਜਾਣਕਾਰੀ ਲੈਣੀ ਹੋਵੇ, ਮੋਬਾਈਲ ਨੰਬਰ 94175 81582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ।
94175 81582, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਆ ਮੇਰਾ ਸੁਖਾਨੰਦ ਵੀਰੇ।
ਜ਼ਿਲ੍ਹਾ? ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ ਅੱਜ।
ਮੈਂ ਨਾ ਬਾਈ ਜਿਹੜੀ ਗੱਲ ਕਹੀ ਆ ਉਹ ਗੱਲ ਤੇ ਆਪਾਂ ਜ਼ਬਾਨ ਤੇ ਫੁੱਲ ਚੜਾਵਾਂਗੇ ਯਾਰ।
ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।